ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਹੁਣ ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ ਅਤੇ ਦੇਖੋ ਜੀ ਸੰਗਤਾਂ ਦਾ ਇਕੱਠ, ਠਾਠਾਂ ਮਾਰਦਾ ਹੋਇਆ ਇਕੱਠ। ਇਹ ਘੜੀ ਜਿਹੜੀ ਸੰਗਤ ਕਰਨੀ ਹੈ ਨਾ, ਬਹੁਤ ਔਖੀ ਔਰ ਭਾਗਾਂ ਨਾਲ ਮਿਲਦੀ ਔਰ ਕਰਨੀ ਚਾਹੀਦੀ ਵੀ ਆ। ਅਤੇ ਜ਼ਿੰਦਗੀ ਦੇ ਰੁਝੇਵੇਂ ਤਾਂ ਖਤਮ ਨਹੀਂ ਹੋਣੇ ਹੈਗੇ ਅਤੇ ਇਹ ਤਾਂ ਇੱਦਾਂ ਚੱਲੀ ਜਾਣੇ ਆ, ਪਰ ਹਾਜ਼ਰੀ ਜ਼ਰੂਰ ਲਾਉਣੀ ਚਾਹੀਦੀ ਆ। ਅਤੇ ਦੇਖੋ ਜੀ, ਮੈਂ ਆਪਣੇ ਆਪ ਨੂੰ ਔਰ ਆਪਣੀ ਫੈਮਿਲੀ ਨੂੰ ਬਹੁਤ ਭਾਗਾਂ ਵਾਲਾ ਸਮਝਦੀ ਹਾਂ ਨਾ ਵੀ ਇਹ ਸਾਨੂੰ ਘੜੀ ਸੰਗਤ ਦੀ ਮਿਲੀ ਹੋਈ ਆ। ਅਤੇ ਸੰਗਤ ਦੇਖੋ ਜੀ ਮੱਥਾ ਟੇਕ ਕੇ ਆਈ ਜਾਂਦੀ, ਜਾਈ ਜਾਂਦੀ ਆ। ਅਤੇ ਤੁਸੀਂ ਬਲੌਗ ਦੇ ਨਾਲ ਬਣੇ ਰਹਿਣਾ, ਬਲੌਗ ਨੂੰ ਪੂਰੇ ਐਂਡ ਤੱਕ ਦੇਖਣਾ, ਫਿਰ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਜਿੱਥੇ ਤੱਕ ਮਤਲਬ ਅਸੀਂ ਬਲੌਗ ਦੇ ਜ਼ਰੀਏ ਤੁਹਾਨੂੰ ਦਿਖਾ ਸਕਦੇ ਹਾਂ। ਇਹ ਸੰਗਤ ਹੁਣ ਸਾਡੀ ਪਹੁੰਚ ਗਈ ਮਾਛੀਵਾੜਾ ਸਾਹਿਬ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai ਚੈਨਲ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਐਤਵਾਰ ਤੇ ਬਾਈ ਦਸੰਬਰ ਆ ਤੇ ਛੇ ਵਜੇ ਦਾ ਹੋ ਗਿਆ ਟਾਈਮ। ਤੇ ਕੱਲ੍ਹ ਦੇ ਬਲੌਗ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਮਤਲਬ ਐਤਵਾਰ ਨਹੀਂ ਬਲੌਗ ਆਉਣਾ ਹੈਗਾ। ਤੇ ਅਸੀਂ ਚੱਲੇ ਹਾਂ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਸਰਹੰਦ। ਤੇ ਤੁਹਾਨੂੰ ਪਤਾ ਹੀ ਆ ਸਾਰੇ ਆਪਾਂ ਨੂੰ ਇਤਿਹਾਸ ਬਾਰੇ ਪਤਾ, ਛੋਟੇ ਸਾਹਿਬਜ਼ਾਦਿਆਂ ਦਾ ਦਿਨ ਚੱਲਦੇ ਆ ਸ਼ਹੀਦੀ ਹੈ ਨਾ, ਅਤੇ ਹਫ਼ਤਾ ਭਰ ਚੱਲਣੇ ਦਿਨ। ਅਤੇ ਆਪਾਂ ਨੂੰ ਹੈ ਨਾ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਹੀਂ ਰੱਖਣਾ ਚਾਹੀਦਾ ਅਤੇ ਵਾਹਿਗੁਰੂ ਦਾ ਜਾਪ ਕਰਨਾ ਚਾਹੀਦਾ ਆ। ਅਤੇ ਇਹ ਜਿਹੜੀ ਦਿਨ ਆ, ਇਹ ਬਹੁਤ ਦਿਨ ਦੁਖਦਾਈ ਆ ਅਤੇ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ। ਅਤੇ ਬਾਕੀ ਤੁਹਾਨੂੰ ਦੱਸਦੇ ਜਾ ਕੇ ਮਤਲਬ ਜਿੱਥੋਂ ਬੱਸਾਂ ਚੱਲਦੀਆਂ ਅਤੇ ਅਵਤਾਰ ਭਾਜੀ ਹੁਣੀ ਜਿਹਨਾਂ ਦਾ ਸਾਰਾ ਸਦਕਾ ਪ੍ਰੋਗਰਾਮ ਹੁੰਦਾ। ਅਤੇ ਬਸ ਹੁਣ ਸਾਡੀ ਤਿਆਰੀ ਆ ਅਤੇ ਚੱਲ ਜਾਣਾ ਸੀ। ਅਤੇ ਸਾਡੇ ਪਾਠ ਮਤਲਬ ਹੋਣ ਡਿਆ ਆ ਐਤਵਾਰ ਦੇ ਐਤਵਾਰ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਆ ਅਤੇ ਸੁਖਮਨੀ ਸਾਹਿਬ ਦੇ ਜਾਪ ਚੱਲਣ ਡੇ ਆ। ਅਤੇ ਬਸ ਹੁਣ ਸਾਡੀ ਤਿਆਰੀ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਅਵਤਾਰ ਸਿੰਘ ਲਾਡੀ ਭਾਜੀ ਕੇ ਘਰ। ਇਹਨਾਂ ਦੇ ਘਰੋਂ ਜਾਣੀ ਬੱਸਾਂ ਤੁਰੀਆਂ। ਦੇਖੋ ਜੀ, ਬੱਸਾਂ ਵੱਡੀਆਂ ਚਾਰ ਸੀਗੀਆਂ, ਜਿਹੜੇ ਸਭ ਤੋਂ ਵੱਡੀਆਂ ਬੱਸਾਂ ਹੁੰਦੀਆਂ ਉਹ ਸੀਗੀਆਂ। ਤਾਂ ਬਹੁਤ ਵੱਡੀ ਸੇਵਾ ਹੈ ਨਾ ਭਾਜੀ ਹੁਣਾਂ ਦੀ ਅਤੇ ਇਹਨਾਂ ਦੇ ਸਦਕਾ ਜਿਹੜੀਆਂ ਸੰਗਤਾਂ, ਮਤਲਬ ਮੈਂ ਕਈਆਂ ਨਾਲ ਮੇਰੀ ਗੱਲ ਹੋਈ ਸੀਗੀ ਵੀ ਕਹਿੰਦੇ ਅਸੀਂ ਪਹਿਲੀ ਵਾਰ ਚੱਲੇ ਹਾਂ। ਇਹ ਦੇਖੋ ਜੀ, ਬਹੁਤ ਵੱਡਾ ਪੁੰਨ ਆ ਅਤੇ ਇਹਨਾਂ ਦੇ ਮਤਲਬ ਉੱਦਮ ਦੇ ਉੱਦਮ ਕਰਨ ਦੇ ਨਾਲ ਹੀ ਸੰਗਤਾਂ ਦਾ ਉੱਦਮ ਹੋ ਜਾਂਦਾ ਵੀ ਚਲੋ ਸੰਗਤ ਚੱਲੀ, ਅਸੀਂ ਵੀ ਸੰਗਤ ਕਰੀਏ ਨਾਲ, ਹੈ ਨਾ। ਚਲੋ ਬਹੁਤ ਵਧੀਆ ਗੱਲ ਆ ਅਤੇ ਸੰਗਤ ਕਰਨੀ ਚਾਹੀਦੀ ਆ। ਅਤੇ ਬਹੁਤ ਵੱਡਾ ਇਹਨਾਂ ਦਾ ਮਤਲਬ ਪੁੰਨ ਆ, ਜਿਹੜੀ ਆਪਣੀ ਜਿਹੜੀ ਪੂੰਜੀ ਇਹਨਾਂ ਨੇ ਬਹੁਤ ਵਧੀਆ ਜਗ੍ਹਾ ਲਾਈ ਆ ਨਾ ਅਤੇ ਬਹੁਤ ਵੱਡਾ ਪੁੰਨ ਖੱਟਿਆ ਸੰਗਤਾਂ ਨੂੰ ਦਰਸ਼ਨ ਕਰਾ ਕੇ। ਅਤੇ ਵਾਹਿਗੁਰੂ ਇਹਨਾਂ ਨੂੰ ਤਰੱਕੀਆਂ ਬਖਸ਼ਣ ਅਤੇ ਤੰਦਰੁਸਤੀਆਂ, ਅਤੇ ਬਸ ਇੱਦਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਅਤੇ ਇਹ ਮੈਨੂੰ ਬਹੁਤ ਇਹਨਾਂ ਦੀ ਵਧੀਆ ਗੱਲ ਲੱਗੀ ਕਿ ਸਵੇਰੇ ਸਵੇਰੇ ਠੰਡ ਸੀਗੀ, ਥੋੜ੍ਹਾ ਮੂੰਹ ਹਨੇਰਾ ਸੀਗਾ ਅਤੇ ਸੰਗਤ ਆਉਂਦੀ ਨੂੰ ਚਾਹ ਦਾ ਕੱਪ ਅਤੇ ਨਾਲ ਬਦਾਨਾ, ਹੈ ਨਾ, ਵੀ ਕੋਈ ਚਾਹ ਤੋਂ ਨਾ ਜਾਵੇ, ਵੀ ਠੰਡ ਨਾ ਲੱਗੇ, ਜਾਣੀ ਹਰੇਕ ਚੀਜ਼ ਦਾ ਇਹਨਾਂ ਨੇ ਖਿਆਲ ਰੱਖਿਆ ਅਤੇ ਬਹੁਤ ਸੂਝਵਾਨ ਭਾਜੀ ਹੁਣੀ। ਅਤੇ ਸਾਡੇ ਵੱਡੇ ਭਾਜੀ, ਵਾਹਿਗੁਰੂ ਨੇ ਤੰਦਰੁਸਤੀ ਦੇਵੇ ਅਤੇ ਤਰੱਕੀਆਂ ਖੂਬ ਦੇਣ, ਬਸ ਇੱਦਾਂ ਸੰਗਤਾਂ ਦੀ ਸੇਵਾ ਕਰਦੇ ਰਹਿਣ।
ਅਤੇ ਸੰਗਤਾਂ ਵੀ ਇੱਦਾਂ ਹੀ ਜਾਂਦੀਆਂ ਰਹਿਣ। ਅਤੇ ਦੇਖੋ ਜੀ, ਬੱਸਾਂ ਹੁਣ ਸੰਗਤ ਆਈ ਜਾਂਦੀ ਹੈ ਅਤੇ ਬੈਠੀ ਜਾਂਦੀ ਆ। ਹਾਂਜੀ, ਸਾਰੀ ਸੰਗਤ ਹੁਣ ਆ ਗਈ ਸੀਗੀ। ਦੇਖੋ ਜੀ, ਰਾਹ ਵਿੱਚ ਇੰਨੇ ਮਤਲਬ ਲੰਗਰ ਮਿਲੇ ਦੇਖੇ ਨਾ, ਅਤੇ ਚਲੋ ਛਕੇ ਵੀ ਅਸੀਂ, ਅਤੇ ਚਾਹ ਦੇ ਨਾਲ ਬ੍ਰੈਡ, ਰਸ, ਲੰਗਰ ਪ੍ਰਸ਼ਾਦਿਆਂ ਦਾ, ਗੋਭੀ ਸਬਜ਼ੀ, ਯਾਨੀ ਇੰਨੀ ਸੇਵਾ ਕੀਤੀ ਨੌਜਵਾਨਾਂ ਨੇ ਨਾ, ਅਤੇ ਸੇਵਾ ਦਾ ਪੂਰਾ ਲਾਹਾ ਖੱਟਿਆ ਅੱਜ ਦੇ ਦਿਨ ਹੈ ਨਾ। ਅਤੇ ਚਲੋ ਖੱਟਣਾ ਵੀ ਚਾਹੀਦਾ ਕਿ ਇਹ ਮੌਕੇ ਵਾਰ ਵਾਰ ਨਹੀਂ ਮਿਲਦੇ ਹੈਗੇ, ਅਤੇ ਸੇਵਾ ਅਤੇ ਸਿਮਰਨ ਸਾਰਾ ਕੁਛ ਹੈ ਜੀ। ਅਤੇ ਰਾਹ 'ਚ ਬਹੁਤ ਜ਼ਿਆਦਾ ਲੰਗਰ ਮਿਲੇ ਦੇਖੇ, ਅਤੇ ਸੇਵਾ ਬਹੁਤ ਜ਼ਰੂਰੀ ਜ਼ਿੰਦਗੀ ਵਿੱਚ, ਅਤੇ ਸੇਵਾ ਅਤੇ ਸਿਮਰਨ। ਅਤੇ ਲੰਗਰ ਤਾਂ ਵੈਸੇ ਬਹੁਤ ਸੀਗੇ ਰਾਹ ਵਿੱਚ, ਮੈਂ ਬਹੁਤੀ ਵੀਡੀਓ ਬਣਾਈ ਨਹੀਂ, ਫਿਰ ਵੀਡੀਓ ਲੰਬੀ ਹੋ ਜਾਂਦੀ ਆ। ਅਤੇ ਨਾਲ ਹੀ ਹੈਗਾ ਸਤਲੁਜ ਦਰਿਆ। ਦੇਖੋ ਜੀ, ਦਰਿਆ 'ਚ ਪਾਣੀ ਵਗਦਾ ਨਹੀਂ ਸੀਗਾ, ਦਰਿਆ 'ਚ ਥੋੜ੍ਹਾ ਬਹੁਤਾ ਪਾਣੀ ਸੀਗਾ, ਪਰ ਦੇਖ ਕੇ ਹੁੰਦਾ ਸੀਗਾ ਐਡਾ ਵੱਡਾ ਦਰਿਆ ਹੈ ਨਾ। ਆਪਣੇ ਏਰੀਆ ਵੱਲ, ਦੁਆਬੇ ਵੱਲ ਜਿੱਦਾਂ ਕਹਿ ਲਓ ਨਹੀਂ ਹੈਗਾ ਐਡਾ ਵੱਡਾ ਦਰਿਆ। ਅਤੇ ਚਲੋ ਫਿਰ ਵੀ ਮਹਾਰਾਜ ਦੀ ਗੁਰਬਾਣੀ ਲੱਗੀ ਸੀ, ਕੋਈ ਡਰ ਨਹੀਂ, ਕੋਈ ਕੁਛ ਨਹੀਂ ਸੀ, ਅਤੇ ਆਉਂਦਿਆਂ ਨੂੰ ਵੀ ਜਾਂਦਿਆਂ ਨੂੰ ਵੀ। ਅਤੇ ਬਸ ਦੱਸਿਆ ਕਿੱਥੇ ਆਏ ਅਸੀਂ?
ਹਾਂਜੀ, ਅਸੀਂ ਗਏ ਹਾਂ ਜੀ ਚਰਨ ਕਮਲ ਗੁਰਦੁਆਰਾ ਸਾਹਿਬ ਮਾਛੀਵਾੜਾ। ਚਰਨ ਕਮਲ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਸੰਗਤ ਤੁਰ ਪਈ ਆ, ਆਪਾਂ ਵੀ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਨੂੰ। ਗੁਰਲਾਲ, ਗੁਰਲਾਲ ਕਿੱਥੇ ਆ? ਸੰਗਤ ਜਾ ਰਹੀ ਗੁਰਦੁਆਰਾ ਸਾਹਿਬ ਨੂੰ ਜੀ। ਤੇ।
ਹਾਂਜੀ, ਅਸੀਂ ਮਾਛੀਵਾੜਾ ਸਾਹਿਬ ਪਹੁੰਚ ਗਏ, ਗੁਰਦੁਆਰਾ ਸਾਹਿਬ। ਦੇਖੋ ਕਿੱਦਾਂ ਦੁਕਾਨਾਂ ਸਜੀਆਂ ਹੋਈਆਂ, ਪਰ ਮਹਿੰਗਾਈ ਬਹੁਤ ਇੱਥੇ ਹੈਗੀ ਆ। ਅਤੇ ਦੇਖੋ ਕੱਪ ਕਿੰਨੇ ਸੋਹਣੇ, ਭਾਂਡੇ ਵੀ ਔਰ ਕੱਪੜੇ, ਹਰੇਕ ਚੀਜ਼ ਮਤਲਬ ਵਧੀਆ ਸਜਾਈ ਹੋਈ ਆ। ਅਤੇ ਹੁਣ ਜਾ ਰਹੇ ਹਾਂ। ਦੇਖੋ ਜੀ, ਅਸੀਂ ਵੀ ਬੜੇ ਨਾ ਜਿੱਦਾਂ ਕਹਿ ਲਓ ਬਹੁਤ ਚਿਰਾਂ ਬਾਅਦ ਆਏ ਹਾਂ, ਅਤੇ ਬਸ ਇੱਦਾਂ ਹੀ ਸੰਗਤ ਦੇ ਨਾਲ ਇੱਦਾਂ ਹੋ ਜਾਂਦਾ ਆ, ਅਤੇ ਨਹੀਂ ਤਾਂ ਬੰਦਾ ਘਰ ਦੇ ਕੰਮਾਂ ਕਾਰਾਂ 'ਚ ਹੀ ਰਹਿ ਜਾਂਦਾ। ਅਤੇ ਕਿੰਨੇ ਸੋਹਣੇ ਦੇਖੋ ਟੈਡੀ ਅਤੇ ਕਿੰਨੇ ਵਧੀਆ। ਆਓ ਚਲੋ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਚੱਲਦੇ ਹਾਂ। ਹਾਂਜੀ, ਗੁਰਦੁਆਰਾ ਸਾਹਿਬ ਅਸੀਂ ਹੁਣ ਜਾ ਰਹੇ ਹਾਂ, ਅਤੇ ਸਾਡੇ ਨਾਲ ਕਮਲ ਦੇ ਡੈਡੀ ਅਤੇ ਜਾਣੀ ਉਹ ਵੀ ਕਮਲ ਪਿੱਛੇ ਮੇਰੇ ਖਿਆਲ ਆਉਣ ਡਿਆ, ਅਤੇ ਹੋਰ ਸਾਡੇ ਮਾਨ ਫੈਮਿਲੀ, ਜਾਣੀ ਮਾਨ ਬਲੋਗ ਵਾਲੇ, ਅਤੇ ਉਹ ਵੀ ਬਲੋਗ ਬਣਾਉਂਦੇ ਆ, ਅਤੇ ਵੀ ਚਲੋ ਵਧੀਆ ਗੱਲ ਆ, ਚੀਜ਼ ਦਿਖਾਓ, ਵਧੀਆ ਦਿਖਾਓ। ਅਤੇ ਦੇਖੋ ਜੀ, ਸਾਡੇ ਸਰਬੰਸਦਾਨੀ ਦਸਮ ਪਾਤਸ਼ਾਹ ਨਾ ਦਾ ਐਡਾ ਵੱਡਾ ਇਤਿਹਾਸ ਆ ਵੀ ਉਹ ਕਦੀ ਖਤਮ ਹੋਣ ਵਾਲਾ ਨਹੀਂ ਹੈਗਾ। ਅਤੇ ਅਸੀਂ ਖਤਮ ਹੋ ਜਾਂਗੇ ਅਤੇ ਉਹਨਾਂ ਦਾ ਇਤਿਹਾਸ ਸਦਾ ਅਮਰ ਹੋਊਗਾ। ਅਤੇ ਸਾਨੂੰ ਸਰਬੰਸ ਸਾਡੇ ਤੋਂ ਵਾਰਿਆ ਉਹਨਾਂ ਨੇ ਅਤੇ ਸਿੱਖੀ ਨੂੰ ਕਾਇਮ ਕਰਨ ਵਾਸਤੇ ਹੈ ਨਾ। ਅਤੇ ਬੱਚਿਆਂ ਦੀ ਕੁਰਬਾਨੀ, ਕਿੰਨੇ ਸੋਹਣੇ ਛੋਟੇ ਛੋਟੇ ਲਾਲ ਉਹਨਾਂ ਦੇ ਨੀਹਾਂ 'ਚ ਚਿਣਾਇਆ ਗਿਆ। ਅਤੇ ਇਤਿਹਾਸ ਦੇਖ ਕੇ ਬਹੁਤ ਮਨ ਵੀ ਖਰਾਬ ਹੁੰਦਾ ਔਰ ਮਾਣ ਵੀ ਮਹਿਸੂਸ ਹੁੰਦਾ ਨਾ ਇਹਨਾਂ ਇਤਿਹਾਸ ਸੁਣ ਕੇ। ਦੇਖੋ ਜੀ, ਹੁਣ ਗੁਰਦੁਆਰਾ ਸਾਹਿਬ ਅਸੀਂ ਐਂਟਰੀ ਕਰ ਲਈ ਆ, ਦੇਖੋ ਆ ਗਏ ਆ।
ਅਤੇ ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਅਤੇ ਬਸ ਕਿਸੇ ਨੂੰ ਬਹੁਤਾ ਚਿਰ ਰੁਕਣ ਨਹੀਂ ਦਿੰਦੇ ਹੈਗੇ ਗੁਰਦੁਆਰਾ ਸਾਹਿਬ। ਜਿੰਨੇ ਮਰਜ਼ੀ ਚੱਲ ਕੇ ਗੁਰਦੁਆਰਾ ਸਾਹਿਬ ਸਾਰੇ ਪਾਸੇ ਇੱਦਾਂ ਜਿੱਦਾਂ ਵੀ ਰਸ਼ ਜ਼ਿਆਦਾ ਪੈਂਦਾ, ਕਿਉਂ ਅੱਜ ਸੰਗਤ ਜ਼ਿਆਦਾ ਨਾ ਆਉਂਦੀ ਹੈਗੀ, ਇਸ ਕਰਕੇ ਅਤੇ ਫਿਰ ਮੱਥਾ ਟਿਕਾ ਟਿਕਾ ਕੇ ਫਿਰ ਅੱਗੇ ਤੋਂ ਅੱਗੇ ਭੇਜੀ ਜਾਂਦੇ ਆ। ਅਤੇ ਹੁਣ ਦੇਖੋ ਜੀ ਇੱਧਰ ਖੂਹ ਅਤੇ ਸੰਗਤ ਮੱਥਾ ਟੇਕਦੀ ਆ। ਅਤੇ ਦੇਖੋ ਜੀ, ਘਰੋਂ ਬਾਹਰ ਨਿਕਲ ਕੇ ਦਰਸ਼ਨ ਹੁੰਦੇ ਆ, ਆਪਾਂ ਕਹੀਏ ਘਰ ਬੈਠੇ ਕੁਛ ਨਹੀਂ ਹੈਗਾ, ਅਤੇ ਫਿਰ ਇਹ ਪਤਾ ਲੱਗਦਾ ਆਪਾਂ ਨੂੰ। ਅਤੇ ਬਹੁਤ ਵੱਡਾ ਵਡਭਾਗਾ ਦਿਨ ਆ ਜੀ ਅੱਜ, ਅਤੇ ਬਹੁਤ ਵਧੀਆ ਲੱਗਦਾ ਸੰਗਤ ਦਰਸ਼ਨ ਕਰਕੇ। ਅਤੇ ਸੰਗਤ ਦਰਸ਼ਨ ਕਰਕੇ ਵੀ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਤਾਂ ਅੱਗੇ ਮਹਾਰਾਜ ਆਪ ਹੀ ਜਾਣਦੇ ਆ ਨਾ, ਬਿਨ ਬੋਲਿਆਂ ਸਭ ਕੁਛ ਜਾਣਦਾ, ਤਿਸ ਅੱਗੇ ਕੀਜੈ ਅਰਦਾਸ। ਸਾਡੇ ਦਿਲਾਂ ਦੀ ਆਪੇ ਜਾਣਦੇ ਆ ਉਹ, ਅਤੇ ਸਾਰਾ ਜਾਣਦੇ ਆ, ਜਾਣੀ ਜਾਣ ਆ ਦਸਮ ਪਾਤਸ਼ਾਹ। ਅਤੇ ਦੇਖੋ ਜੀ, ਇਹਦੇ ਮੱਥਾ ਟੇਕ ਕੇ ਤਾਂ ਹੁਣ ਅਸੀਂ ਜਾਵਾਂਗੇ ਦਰਬਾਰ ਸਾਹਿਬ ਅੰਦਰ। ਅਤੇ ਸੰਗਤ ਸਾਡੀ ਹੋਰ ਵੀ ਨਾਲ ਆ, ਸੰਗਤ ਮੱਥਾ ਟੇਕਦੀ ਆ, ਕੋਈ ਉੱਧਰ ਲੰਗਰ ਛਕ ਛਕਦੇ ਆ, ਕੋਈ ਮੱਥਾ ਟੇਕਦੇ ਆ, ਜਾਣੀ ਸਾਰੇ ਆਪੋ ਆਪਣੀ ਹਾਜ਼ਰੀ ਲਵਾਉਂਦੇ ਆ। ਹਾਂਜੀ, ਉੱਧਰਲੀ ਸਾਈਡ ਮੱਥਾ ਟੇਕ ਕੇ ਅਤੇ ਅਸੀਂ ਆ ਗਏ ਹੁਣ ਦਰਬਾਰ ਸਾਹਿਬ ਦੇ ਮੱਥਾ ਟੇਕਣ। ਅਤੇ ਦੇਖੋ ਜੀ, ਗੁਰੂ ਘਰ ਆ ਕੇ ਇੰਨਾ ਸੋਹਣਾ ਲੱਗਦਾ, ਇੰਨਾ ਵਧੀਆ। ਗੁਰਬਾਣੀ ਜਦੋਂ ਆਪਣੇ ਕੰਨਾਂ 'ਚ ਪੈਂਦੀ ਆ, ਆਪਾਂ ਦਰਸ਼ਨ ਕਰਦੇ ਸੰਗਤ ਅਤੇ ਮਹਾਰਾਜ ਦਰਸ਼ਨ ਕਰਦੇ ਹਾਂ, ਅਤੇ ਮਨ ਤਨ ਮਨ ਨਿਹਾਲ ਹੋ ਜਾਂਦਾ, ਆਪਾਂ ਨੂੰ ਸਾਰਾ ਕੁਛ ਭੁੱਲ ਜਾਂਦਾ ਆ, ਆਪਣੇ ਦੁੱਖ ਦਲਿੱਦਰ ਸਾਰੇ ਭੁੱਲ ਜਾਂਦੇ ਆ। ਅਤੇ ਬਹੁਤ ਸੋਹਣਾ ਲੱਗਦਾ। ਢਾਡੀ ਜਥਾ ਇਤਿਹਾਸ ਸੁਣਾ ਰਹੇ ਸੀ ਮਹਾਰਾਜ ਦਾ, ਅਤੇ ਸੰਗਤਾਂ ਬੈਠੀਆਂ ਸੁਣ ਰਹੀਆਂ ਸੀਗੀਆਂ, ਅਤੇ ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਸੀਗੀਆਂ। ਦੇਖੋ ਜੀ, ਗੁਰੂ ਘਰ ਦੀ ਗੱਲ ਸੁਣ ਕੇ ਹੈ ਨਾ, ਮਤਲਬ ਬਹਿ ਕੇ ਹਾਜ਼ਰੀ ਲਾ ਕੇ ਮਨ ਕਰਦਾ ਵੀ ਘਰ ਜਾਈਏ ਨਾ, ਬਸ ਇੱਥੇ ਰਹੀਏ, ਬਸ ਇੱਦਾਂ ਹੀ ਨਾ ਮਹਾਰਾਜ ਦਾ ਇਤਿਹਾਸ ਸੁਣੀ ਜਾਈਏ ਅਤੇ ਬਹੁਤ ਵਧੀਆ ਲੱਗਦਾ ਆ। ਅਤੇ ਕਿੰਨੀ ਰੌਣਕ ਲੱਗੀ ਅੱਜ, ਅਤੇ ਬਸ ਸੰਗਤ ਆਈ ਜਾਂਦੀ ਜਾਈ ਜਾਂਦੀ ਆ, ਅਤੇ ਸੋਹਣਾ ਲੱਗਦਾ, ਵਧੀਆ ਲੱਗਦਾ। ਮੈਂ ਤਾਂ ਮੇਰਾ ਜੀਅ ਕਰਦਾ ਵੀ ਮੈਂ ਇੱਥੇ ਰਵਾਂ, ਸੁਣਾ ਹੈ ਨਾ ਕੀਰਤਨ ਮਹਾਰਾਜ ਦਾ। ਅਤੇ ਚਲੋ ਕੀ ਖੈਰ ਕੀ ਕਰੀਏ, ਘਰ ਦੀਆਂ ਮਜਬੂਰੀਆਂ ਵੀ, ਘਰ ਵੀ ਦੇਖਣੇ ਪੈਂਦੇ ਆ ਔਰ ਗੁਰੂ ਘਰ ਹਾਜ਼ਰੀ ਵੀ ਲਾਉਣੀ ਪੈਂਦੀ ਜ਼ਰੂਰ ਹੈ ਨਾ। ਅਤੇ ਢਾਡੀ ਜਥਾ ਇਤਿਹਾਸ ਸੁਣਾਉਂਦਾ ਸੀਗਾ ਅਤੇ ਸੰਗਤਾਂ ਬਹਿ ਕੇ ਸਰਵਣ ਕਰ ਰਹੀਆਂ ਸੀਗੀਆਂ, ਅਤੇ ਮਹਾਰਾਜ ਦਾ ਸਰੂਪ ਦੇਖ ਕੇ ਨਾ ਤਨ ਮਨ ਨਿਹਾਲ ਹੋ ਜਾਂਦਾ। ਹਾਂਜੀ, ਮੱਥਾ ਟੇਕਣ ਤੋਂ ਬਾਅਦ ਫਿਰ ਇੱਧਰ ਆ ਗਏ ਅਸੀਂ ਲੰਗਰ ਹਾਲ ਵਿੱਚ। ਅਤੇ ਲੰਗਰ ਹਾਲ 'ਚ ਇੱਦਾਂ ਹੈ ਜੀ, ਕਿਸੇ ਵੀ ਵਰਗ ਕੋਈ ਵੀ ਆ, ਜਿੱਦਾਂ ਕਹਿ ਲਓ ਵੀ ਸਾਰੇ ਬਰਾਬਰ ਹੁੰਦੇ ਹੈ ਨਾ, ਇੱਕ ਪੰਗਤ ਦੇ ਵਿੱਚ ਅਤੇ ਇੱਕ ਸੰਗਤ ਵਿੱਚ ਮੰਨੇ ਜਾਂਦੇ ਆ। ਅਤੇ ਦੇਖੋ ਜੀ, ਇੱਧਰ ਪਾਸੇ ਹੈਗਾ ਖੱਬੇ ਪਾਸੇ ਚਾਹ ਦਾ ਲੰਗਰ ਆ, ਜਾਣੀ ਅੰਦਰੋਂ ਲੰਗਰ ਛਕ ਕੇ ਤੇ ਫਿਰ ਇੱਧਰ ਸੰਗਤ ਆ ਕੇ ਚਾਹ ਛਕਦੀ ਆ। ਤੇ ਹੁਣ ਸੰਗਤ ਜਾਈ ਜਾਂਦੀ ਹੈ ਤੇ ਜਿਹੜੀ ਮਤਲਬ ਸੰਗਤ ਨੇ ਲੰਗਰ ਛਕ ਲਿਆ, ਉਹ ਪਰਲੀ ਸਾਈਡ ਤੋਂ ਉੱਧਰੋਂ ਬਾਹਰ ਨੂੰ ਆਈ ਜਾਂਦੇ ਆ। ਤੇ ਦੇਖੋ ਜੀ, ਇੱਧਰ ਹੁਣ ਜਾ ਕੇ ਬਹਿ ਗਏ ਆ ਤੇ ਮੇਰਾ ਖਿਆਲ ਕਲਾਂ ਲੰਗਰ ਛਕ ਲਿਆ ਆ ਤੇ ਸਾਡੀ ਵਾਰੀ ਆਈ ਹੁਣ। ਤੇ ਦੇਖੋ ਜੀ, ਹਾਲ ਭਰਿਆ ਪਿਆ ਆ ਤੇ ਸੰਗਤ ਆਈ ਜਾਂਦੀ ਜਾਈ ਜਾਂਦੀ ਆ। ਤੇ ਲੰਗਰ ਜ਼ਰੂਰ ਛਕਣਾ ਚਾਹੀਦਾ, ਭਾਵੇਂ ਇੱਕ ਫੁਲਕਾ ਛਕੋ ਤੇ ਗੁਰੂ ਘਰ ਦਾ ਲੰਗਰ ਛਕਣਾ ਚਾਹੀਦਾ ਆ। ਤੇ ਨਾਲ ਚੌਲ ਤੇ ਨਾਲ ਦਾਲ ਵੀ ਇੰਨੀ ਸਵਾਦ ਸੀ ਨਾ, ਬਹੁਤ ਹੀ ਜ਼ਿਆਦਾ। ਤੇ ਮੈਂ ਤਾਂ ਦੋ ਵਾਰ ਦਾਲ ਪਾ ਕੇ ਖਾਧੀ। ਦੇਖੋ ਜੀ, ਲੰਗਰ ਵਧੀਆ ਹੁੰਦਾ ਆ ਔਰ ਗੁਰਬਾਣੀ ਪੜ੍ਹੀ ਹੁੰਦੀ ਵਿੱਚ, ਤੇ ਮੈਂ ਅੱਗੇ ਵੀ ਕਈ ਵੀਡੀਓ 'ਚ ਦੱਸਦੀ ਹੁੰਦੀ ਆ, ਤੇ ਹੁੰਦੀ ਵੈਸੇ ਇੱਦਾਂ ਹੀ ਆ। ਤੇ ਲੰਗਰ ਵਾਹਵਾ ਸਵਾਦ ਹੁੰਦਾ, ਬਹੁਤ ਵਧੀਆ ਹੁੰਦਾ ਨਾ। ਤੇ ਨਾਲ ਅਸੀਂ ਚੌਲ ਲੂਣ ਵਾਲੇ ਤੇ ਦਾਲ ਉੱਤੇ ਪਾ ਕੇ ਖਾਧੇ। ਹਾਂਜੀ, ਬੋਲੋ।
ਆ ਸਾਡੇ ਭਾਜੀ ਅਵਤਾਰ ਸਿੰਘ ਲਾਡੀ ਆ, ਇਹਨਾਂ ਵੱਲੋਂ ਇਹ ਸਾਰੀ ਸੇਵਾ ਆ, ਜਿੰਨੀ ਸੰਗਤ ਲੈ ਕੇ ਆਏ ਆ ਆਪਣੇ ਅਹ, ਬੱਸਾਂ ਲੈ ਆਏ ਪਿੰਡੋਂ, ਇਹ ਇਹਨਾਂ ਦੀ ਸੇਵਾ ਭਾਜੀ ਇਹਨਾਂ ਦੀ ਆ, ਜਿਹਨੇ ਦਰਸ਼ਨ ਕਰਾ ਰਹੇ ਗੁਰਦੁਆਰਿਆਂ ਦੇ। ਇਹ ਭਾਜੀ ਨਾਲ ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਜੀ ਹੋਰ
ਨਵੇਂ ਸਰਪੰਚ ਸਾਡੇ ਪਿੰਡ ਦੇ ਗੁਰਪ੍ਰੀਤ ਸਿੰਘ ਭਾਜੀ।
ਹੋਰ ਸੱਜਣ ਮਿੱਤਰ ਵੀਰ ਸਾਡੇ ਨਾਲ ਖੜੇ ਆ ਤੇ ਬਹੁਤ ਸੇਵਾ ਇਹਨਾਂ ਲਾਡੀ ਭਾਜੀ ਦੀ, ਤੇ ਪ੍ਰਮਾਤਮਾ ਇਹਨਾਂ ਨੂੰ।
ਤੇ ਅਠਾਈ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਵੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਉਹ ਵੀ ਦੱਸੋ।
ਇਹ ਆਪਾਂ ਹਰ ਸਾਲ ਦੀ ਤਰ੍ਹਾਂ ਜਿੱਦਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਕ ਅਠਾਈ ਤਰੀਕ ਨੂੰ ਗੁਰੂ ਘਰ ਸੁਖਮਨੀ ਸਾਹਿਬ ਦੇ ਪਾਠ ਰਖਾ ਕੇ ਪ੍ਰੋਗਰਾਮ ਕਰਾਉਂਦੇ ਹੁੰਦੇ ਆ। ਤੇ ਉਸ ਤੋਂ ਪਹਿਲਾਂ ਅਸੀਂ ਗੱਡੀਆਂ 'ਚ ਚਾਰ ਪੰਜ ਗੱਡੀਆਂ 'ਚ ਜਿੱਦਾਂ ਸਰਹੰਦ, ਫਤਿਹਗੜ੍ਹ ਸਾਹਿਬ, ਮਾਛੀਵਾੜਾ ਤੇ ਚਮਕੌਰ ਸਾਹਿਬ ਆਉਂਦੇ ਹੁੰਦੇ ਆ। ਐਤਕੀ ਥੋੜ੍ਹੀ ਸੰਗਤ ਜ਼ਿਆਦਾ ਵਧਣ ਨਾਲ ਫਿਰ ਬੱਸਾਂ ਚਾਰ ਕੀਤੀਆਂ ਸੀਗੀਆਂ।
ਵਧੀਆ, ਬਹੁਤ ਵੱਡੀ ਸੇਵਾ।
ਆ। ਸਾਰੇ ਨਗਰ ਵਾਸੀਆਂ ਦਾ, ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਬਿਨਾਂ ਕਿਸੇ ਨੂੰ ਸੁਨੇਹੇ ਤੋਂ ਇੱਕ ਮੈਸੇਜਾਂ ਦੇ ਉੱਤੇ ਤਕਰੀਬਨ ਸਾਰੇ ਆਏ ਆ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਦਿਨ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਤੇ ਇਦਾਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਅਠਾਈ ਤਰੀਕ ਸ਼ਹੀਦੀ ਦਿਹਾੜੇ ਤੇ ਸ਼ਾਮਾਂ ਨੂੰ ਗੁਰੂ ਬਾਬਾ ਹੰਦਾਲ ਦੇ ਗੁਰਦੁਆਰਾ ਸਾਹਿਬ ਵੀ ਇਹੋ ਹੀ ਸੇਮ ਸਾਹਿਬਜ਼ਾਦਿਆਂ ਦੀ ਯਾਦ 'ਚ ਪ੍ਰੋਗਰਾਮ ਹੈ, ਉੱਥੇ ਵੀ ਸਾਰੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।
ਤੇ ਬਾਕੀ ਸਾਰੀ ਬਾਕੀ ਸਾਰੀ ਸੰਗਤ ਅਰਦਾਸ ਕਰੋ ਕਿ ਭਾਜੀ ਤਰੱਕੀ ਦੇਣ, ਕਿਉਂਕਿ ਇਹ ਸੇਵਾ ਬੜੀ ਵੱਡੀ ਸੇਵਾ, ਉੱਤਮ ਸੇਵਾ ਆ।
ਵਾਹਿਗੁਰੂ ਜੀ ਕਾ ਖਾਲਸਾ।
ਜਿਹੜੀ-
ਤੇ ਚਾਰ ਬੱਸਾਂ ਲੈ ਕੇ ਭਾਜੀ ਹੁਣੀ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਆ। ਚਲੋ ਮਹਾਰਾਜ ਇਹਨਾਂ ਨੂੰ ਵਧੀਆ
ਵੀ ਆਪਣੀ ਮਾਇਆ ਦਾ ਵ- ਅ, ਵਧੀਆ ਇਹਨਾਂ ਨੇ ਇਸਤੇਮਾਲ ਕੀਤਾ, ਵਧੀਆ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਇਹ ਵਲੌਗ ਦੇਖਿਓ ਤੁਸੀਂ ਆਪਣੇ। ਹੈਲੋ, ਹਾਂਜੀ, ਅਸੀਂ ਮਾਛੀਵਾੜਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਦਾ ਮੱਥਾ ਟੇਕ ਕੇ ਤੇ ਇੱਥੋਂ ਲੰਗਰ ਛਕ ਕੇ ਤੇ ਹੁਣ ਆ ਗਏ ਹਾਂ ਸਰਹੰਦ ਗੁਰਦੁਆਰਾ ਸਾਹਿਬ। ਤੇ ਸੰਗਤਾਂ ਆਉਂਦੀਆਂ ਪਈਆਂ ਪਿੱਛੇ ਤੇ ਕੁਛ ਅੱਗੇ ਆ। ਤੇ ਦੇਖੋ ਕਿੱਦਾਂ ਰੌਣਕਾਂ ਲੱਗੀਆਂ ਪਈਆਂ ਆ। ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੰਗਤ ਹੈ ਵੀ ਨਾਲ ਤੇ ਬਾਜ਼ਾਰ ਸਜਿਆ ਪਿਆ ਪੂਰਾ ਤੇ ਸੰਗਤ ਕਰਨ ਦਾ ਮੌਕਾ ਮਿਲਿਆ ਸੰਗਤ ਨੂੰ। ਕਈ ਸੰਗਤ ਵਿੱਚੋਂ ਪਹਿਲੀ ਵਾਰੀ ਆਈ ਆ ਤੇ ਵੇਟ ਕਰਦੇ ਪਏ ਆ ਵੀ ਸਾਰੇ ਚਲੋ ਰਲ ਕੇ ਮੱਥਾ ਟੇਕਦੇ ਆ, ਜਿੰਨੀ ਸੰਗਤ ਆਈ ਸੁੱਖ ਨਾਲ, ਹਨਾ। ਤੇ ਮੇਰਾ ਖਿਆਲ ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਸਾਨੂੰ ਦਰਸ਼ਨ ਮੇਲੇ ਕਰਦਿਆਂ ਨੂੰ ਜਾਣੀ ਸ਼ਾਮ ਹਨੇਰਾ ਹੋ ਜਾਣਾ ਆ। ਚਲੋ ਖੈਰ, ਇਸ ਭਾਗੇ ਟਾਈਮ ਵੀ ਮਸੀਂ ਮਿਲਦੇ ਆ।
ਤੇ ਇਹ ਟਾਈਮ ਵੀ ਮਸੀਂ ਮਿਲਦੇ ਆ, ਨਸੀਬ ਹੁੰਦੇ ਆ ਭਾਗਾਂ ਦੇ ਨਾਲ ਹੀ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਆ ਦੇਖੋ ਇੱਧਰ ਬਾਜ਼ਾਰ ਕਿੱਦਾਂ ਸਜਿਆ ਪਿਆ ਆ ਤੇ ਸੰਗਤ ਆਈ ਜਾਂਦੀ ਤੇ ਜਾਈ ਜਾਂਦੀ ਆ। ਤੇ ਸ਼ਹੀਦੀ ਜੋੜ ਮੇਲਾ ਅੱਜ, ਰੌਣਕਾਂ ਰੌਣਕਾਂ ਲੱਗੀਆਂ ਪਈਆਂ। ਰਾਹ 'ਚ ਲੰਗਰ ਪ੍ਰਸ਼ਾਦਿਆਂ ਦਾ, ਪਕੌੜਿਆਂ ਦਾ, ਬ੍ਰੈਡਾਂ ਦਾ, ਬਿਸਕੁਟ ਦਾ ਤੇ ਰਸਾਂ ਦਾ ਲੰਗਰ ਲੱਗਾ ਰਾਹ ਵਿੱਚ। ਤੇ ਸੰਗਤਾਂ ਨੇ ਅੱਜ ਬਹੁਤ ਸੇਵਾ ਕੀਤੀ ਆ ਸੇਵਾਦਾਰਾਂ ਨੇ, ਤੇ ਵਧੀਆ ਆ। ਤੇ ਸੇਵਾ ਮਿਲਦੀ ਨਹੀਂ ਜੀ ਹੋਰ ਆਪਾਂ ਘਰ ਦੇ ਕੰਮ ਕਾਰ ਚਲੋ ਕਰਦੇ ਰਹਿੰਦੇ ਘਰਾਂ ਦੇ, ਤੇ ਇਹ ਮੌਕਾ ਤਾਂ ਮਸੀਂ ਮਿਲਦਾ ਆ ਤੇ ਉਦਮ ਸਦਕਾ ਹੀ ਮੌਕਾ ਮਿਲਦਾ ਹੈ। ਸਾਡਾ ਕਿੱਥੋਂ ਟਾਈਮ ਲੱਗਣਾ ਸੀਗਾ, ਭਾਈ ਹੁਣੀ ਸਾਨੂੰ ਨਾ ਕਹਿੰਦੇ ਨਾ, ਤੇ ਅਸੀਂ ਵੀ ਚਲੋ ਦਰਸ਼ਨ ਮੇਲੇ ਸਾਡੇ ਵੀ ਹੋ ਗਏ ਬਹਾਨੇ ਦੇ ਨਾਲ। ਤੇ ਨਹੀਂ ਤੇ ਘਰਾਂ 'ਚੋਂ ਕਿੱਥੇ ਟਾਈਮ ਲੱਗਦਾ ਨਾ ਆਉਣ ਦਾ। ਤੇ ਆਪਾਂ ਨੂੰ ਨਾਲ ਦਰਸ਼ਨ ਕਰਨੇ ਚਾਹੀਦੇ, ਆਉਣਾ ਚਾਹੀਦਾ, ਬੱਚਿਆਂ ਨੂੰ ਨਾਲ ਲੈ ਕੇ ਦਿਖਾਉਣਾ ਚਾਹੀਦਾ ਇਹਨਾਂ ਨੂੰ ਸਾਰਾ ਕੁਛ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ, ਜਾਂਦੇ ਹਾਂ ਹੁਣ। ਤੇ ਆਉਂਦੇ ਪਏ ਸੰਗਤ ਪਿੱਛੇ ਹੋਰ, ਤੇ ਤੁਹਾਨੂੰ ਫਿਰ ਦਰਸ਼ਨ ਕਰਾਉਂਦੇ ਹਾਂ ਸੰਗਤਾਂ ਦੇ। ਉਹ ਦੇਖੋ ਆ ਗਏ ਸਾਰੇ ਜਾਣੇ। ਹਾਂਜੀ, ਸੰਗਤ ਹੁਣ ਆ ਚੁੱਕੀ ਸਾਰੀ ਤੇ ਕੁਛ ਪਿੱਛੇ ਆਉਂਦੀ ਵੀ ਆ। ਤੇ ਹੁਣ ਗੁਰਦੁਆਰਾ ਸਾਹਿਬ ਚੱਲੇ ਆ ਦਰਸ਼ਨ ਕਰਨ ਤੇ ਸੰਗਤ ਜਾ ਰਹੀ ਹੈ ਤੇ ਕੁਛ ਆ ਰਹੀ ਹੈ। ਦੇਖੋ ਜੀ, ਸੰਗਤ ਵਡਭਾਗੀ ਘੜੀ ਹੁੰਦੀ ਹੈ ਜਦੋਂ ਆਪਾਂ ਦਰਸ਼ਨ ਕਰਨ ਜਾਈਦਾ ਗੁਰਦੁਆਰਾ ਸਾਹਿਬ, ਹੈ ਨਾ, ਤੇ ਬਹੁਤ ਭਾਗਾਂ ਵਾਲੀ ਘੜੀ ਹੁੰਦੀ ਹੈ ਇਹ। ਤੇ ਵਾਹਿਗੁਰੂ ਸ਼ੁਕਰ ਮਨਾਉਣਾ ਚਾਹੀਦਾ ਵੀ ਸਾਨੂੰ ਸੰਗਤ ਸੰਗ ਮਿਲਦੀ ਰਹੇ ਬਸ ਇੱਦਾਂ ਹੀ, ਹੈ ਨਾ, ਵੀ ਸੰਗਤ ਅਸੀਂ ਕਰਦੇ ਰਹੀਏ, ਚੰਗੀ ਸੰਗਤ ਹੋਵੇ ਚੰਗੀ ਮੱਤ ਆਉਂਦੀ ਆ। ਤੇ ਹਮੇਸ਼ਾ ਚੰਗੀ ਸੰਗਤ ਕਰਨੀ ਚਾਹੀਦੀ ਆ। ਜਿਨ੍ਹਾਂ ਤੇਰਾ ਨਾਮ ਮਿਲਿਆ ਚਿਤਾਵੇ ਉਹਨਾਂ ਨੂੰ ਮਿਲਣਾ ਚਾਹੀਦਾ ਜਿਹੜਾ ਬਸ ਗੁਰੂ ਗਿਆਨਵਾਦੀ ਗੱਲਾਂ ਹੋਣ, ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ ਆ। ਤੇ ਛੋਟੇ ਬੱਚਿਆਂ ਦੇ ਇਤਿਹਾਸ ਬਾਰੇ ਪਤਾ ਲੱਗ ਜਾਂਦਾ ਆ। ਦੇਖੋ ਜੀ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਦੇਖੋ ਜੀ, ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਸਾਰੇ ਇਤਿਹਾਸ ਬਾਰੇ। ਵਧੀਆ ਹੁਣ ਪਤਾ ਹੋਣਾ ਚਾਹੀਦਾ ਆ ਵੀ ਆਪਣੇ ਸਿੱਖੀ ਦੇ ਇਤਿਹਾਸ ਬਾਰੇ। ਬਹੁਤ ਵੱਡੀ ਜਿੱਦਾਂ ਕਹਿ ਲਓ ਕੁਰਬਾਨੀਆਂ ਆ ਸਾਡੇ ਸਿੱਖਾਂ ਦੀਆਂ, ਗੁਰੂਆਂ ਦੀਆਂ ਨਾ ਇਸ ਧਰਤੀ 'ਤੇ। ਬਸ ਇੱਦਾਂ ਹੀ ਬਸ ਮੇਲੇ ਲੱਗਦੇ ਰਹਿਣ ਅਤੇ ਸੰਗਤ ਆਉਂਦੀ ਰਹੇ। ਅਤੇ ਯਾਦਗਾਰੀ ਮੇਲੇ ਇਹ ਸ਼ਹੀਦੀ ਜੋੜ ਮੇਲਾ। ਇਸ ਹਫ਼ਤੇ ਵਿੱਚ ਆਪਾਂ ਨੂੰ ਕੋਈ ਖੁਸ਼ੀ ਦਾ ਪ੍ਰੋਗਰਾਮ ਨਹੀਂ ਕਰਨਾ ਚਾਹੀਦਾ। ਹਾਂਜੀ, ਅਸੀਂ ਜ਼ੋਰਾਵਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ 'ਤੇ ਮੱਥਾ ਟੇਕ ਕੇ ਆ ਗਏ ਹਾਂ ਜੀ। ਪਰਲੀ ਸਾਈਡ ਵੀ ਟੇਕ ਲਿਆ ਅਤੇ ਇੱਧਰ ਆ ਕੇ ਹੁਣ ਠੰਡੇ ਬੁਰਜ ਵੱਲ। ਅਤੇ ਦੇਖੋ ਜੀ, ਲਾਈਨ ਬਹੁਤ ਜ਼ਿਆਦਾ ਲੰਬੀ ਆ ਅਤੇ ਖੈਰ ਸਾਡੇ ਤੋਂ ਐਤਕੀ ਮੱਥਾ ਨਹੀਂ ਟੇਕ ਹੋਇਆ ਹੈਗਾ। ਅਤੇ ਵਾਹਿਗੁਰੂ ਨੇ ਜਦੋਂ ਵੀ ਸਬੱਬ ਬਣਾਇਆ ਸਾਡਾ ਆਉਣ ਦਾ ਨਾ, ਅਸੀਂ ਜ਼ਰੂਰ ਮੱਥਾ ਟੇਕਾਂਗੇ। ਤਾਂ ਤੁਸੀਂ ਦੇਖਦੇ ਹੋ ਕਿੱਡੀ ਲਾਈਨ ਲੰਬੀ ਆ ਅਤੇ ਅਸੀਂ ਬਾਹਰੋਂ ਮੱਥਾ ਟੇਕ ਲਿਆ। ਤਾਂ ਬਸ ਵਾਹਿਗੁਰੂ ਸਾਡੀ ਹਾਜ਼ਰੀ ਲਾਵੇ ਨਾ ਆਪਣੇ ਚਰਨਾਂ ਵਿੱਚ।
ਅਤੇ ਦੇਖੋ ਠੰਡੇ ਬੁਰਜ ਮਾ ਮਾਤਾ ਜੀ ਕਿੱਦਾਂ ਆਪਣੇ ਬੱਚਿਆਂ ਨੂੰ ਲੈ ਕੇ ਬੈਠੇ ਰਹੇ ਆ ਅਤੇ ਕਿੰਨਾ ਮੁਸ਼ਕਿਲ ਹੈ ਜੀ ਆਪਣੇ ਵਰਗਿਆਂ ਨੂੰ ਹੁੰਦਾ ਨਾ ਵੀ ਆਪਣੇ ਆਪ ਨੂੰ ਠੰਡ ਤੋਂ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ। ਸਿਰਫ ਮਾਤਾ ਜੀ ਨੂੰ ਨਾਮ ਦੀ ਤਾਕਤ ਸੀਗੀ, ਅਤੇ ਜਿਹੜਾ ਕਿ ਆਪਾਂ ਨੂੰ ਵੀ ਨਾਮ ਲੈਣਾ ਚਾਹੀਦਾ ਇਹਨਾਂ ਦਿਨਾਂ ਵਿੱਚ, ਅਤੇ ਵੈਸੇ ਸਦਾ ਹੀ ਲੈਣਾ ਚਾਹੀਦਾ ਨਾਮ ਤਾਂ, ਨਾਮ ਜ਼ਿੰਦਗੀ ਆਪਣੀ ਹੈ ਨਾ, ਅਤੇ ਨਾਮ ਹੀ ਸਾਰਾ ਕੁਛ ਆ, ਅਤੇ ਨਾਮ ਜਪਣਾ ਚਾਹੀਦਾ ਆ। ਦੇਖੋ ਜੀ ਆਹ ਹਫ਼ਤੇ ਹੈ ਨਾ, ਅਤੇ ਹਾਂਜੀ ਆਹ ਹਫ਼ਤੇ ਆਪਣਾ ਨਾਮ ਜਪਣਾ ਚਾਹੀਦਾ। ਜੇ ਨਹੀਂ ਪਾਠ ਕਰਨਾ ਹੁੰਦਾ ਕਈਆਂ ਨੂੰ, ਜਿੱਦਾਂ ਕਹ ਲਓ ਸਤਿਨਾਮ ਵਾਹਿਗੁਰੂ ਕਹਿਣਾ ਚਾਹੀਦਾ ਆ। ਅਤੇ ਚਲੋ ਜੀ ਹੁਣ ਉੱਧਰੋਂ ਮੱਥਾ ਟੇਕ ਕੇ ਅਸੀਂ ਆ ਗਏ ਲੰਗਰ ਹਾਲ 'ਚ, ਅਤੇ ਸਾਗ ਮੱਕੀ ਦੀ ਰੋਟੀ, ਅਤੇ ਚਲੋ ਲੰਗਰ ਛਕ ਕੇ ਤਾਂ ਹੁਣ ਸਾਨੂੰ ਪੈ ਗਈਆਂ ਸ਼ਾਮਾਂ, ਮੇਰੇ ਖਿਆਲ ਪੰਜ ਤਾਂ ਵੱਜ ਹੀ ਗਏ ਸਾਨੂੰ ਇੱਥੇ ਹੀ ਹੈ ਨਾ। ਅਤੇ ਦੇਖੋ ਹੁਣ ਅਗਾਂਹ ਤੋਂ ਅਗਾਂਹ ਟਾਈਮ ਕਿੱਦਾਂ ਵੱਧਦਾ ਆ। ਅਤੇ ਦੇਖੋ ਜੀ ਲੰਗਰ ਤਾਂ ਹਮੇਸ਼ਾ ਸਵਾਦ ਹੀ ਹੁੰਦਾ, ਵਧੀਆ ਹੁੰਦਾ ਆ, ਓਕੇ ਹੁੰਦਾ ਨਾ। ਅਤੇ ਇੱਧਰ ਦੇਖੋ ਅਸੀਂ ਕੋਈ ਖਰੀਦ ਫਰੋਤ ਕਰਾਂਗੇ, ਕੋਈ ਚੀਜ਼ ਖੜਾਂਗੇ ਜਿਹੜੀ ਸਾਨੂੰ ਲੋੜ ਆ ਨਾ। ਚੀਜ਼ਾਂ ਤਾਂ ਵੈਸੇ ਬਹੁਤ ਜ਼ਿਆਦਾ, ਬਹੁਤ ਸਮਾਨ ਆ, ਬਹੁਤ ਸੋਹਣੀਆਂ ਦੁਕਾਨਾਂ ਤਾਂ ਬਹੁਤ ਵਧੀਆ ਨਾ, ਅਤੇ ਹਰੇਕ ਚੀਜ਼ ਹੈਗੀ ਆ, ਕੱਪੜਾ ਲੀੜਾ ਭਾਂਡਾ ਠੀਕਰ ਜੋ ਹੋਣਾ ਸੋ ਸਭ ਕੁਛ ਹੈਗਾ ਆ। ਅਤੇ ਜਿਹੜੀ ਆਪਣੀ ਚੀਜ਼ ਲੋੜ ਹੋਊ ਤਾਂ ਲੈ ਕੇ ਜਾਵਾਂਗੇ। ਅਤੇ ਠੰਡ ਹੋ ਗਈ ਅਤੇ ਥੋੜ੍ਹਾ ਛਿਪਣ ਲੱਗ ਗਿਆ ਦਿਨ ਹੁਣ, ਅਤੇ ਹੁਣ ਚੱਲਦੇ ਹਾਂ। ਅਤੇ ਦੇਖੋ ਜੀ ਇੱਧਰ ਹੋ ਗਿਆ ਹਨੇਰਾ, ਹੁਣ ਸਾਡੀ ਲੱਗੀ ਬੱਸ ਤੁਰਨ, ਅਤੇ ਸਾਰੀਆਂ ਸਵਾਰੀਆਂ ਸਾਡੀਆਂ ਪੂਰੀਆਂ ਆ, ਪੂਰੀਆਂ ਕਰਕੇ ਲੈ ਕੇ ਆਏ ਸੀ ਅਤੇ ਪੂਰੀਆਂ ਲੈ ਕੇ ਜਾਵਾਂਗੇ, ਅਤੇ ਵਾਹਿਗੁਰੂ ਦੀ ਮਿਹਰ ਨਾਲ ਸਹੀ ਸਲਾਮਤ ਘਰ ਪਹੁੰਚਾਂਗੇ। ਅਤੇ ਸਾਨੂੰ ਜਾਂਦਿਆਂ ਨੂੰ ਤਾਂ ਟਾਈਮ ਲੱਗ ਹੀ ਜਾਣਾ, ਘੱਟੋ ਘੱਟ ਗਿਆਰਾਂ ਤੋਂ ਸਾਢੇ ਗਿਆਰਾਂ ਦਾ ਟਾਈਮ ਹੋ ਹੀ ਜਾਣਾ ਘਰ ਪਹੁੰਚਦਿਆਂ ਨੂੰ ਹੈ ਨਾ। ਅਤੇ ਇੱਥੇ ਲਾਈਟਾਂ ਜਗ ਗਈਆਂ ਸਾਨੂੰ। ਅਤੇ ਚਲੋ ਖੈਰ ਜੀ, ਘਰ ਦੇ ਕੰਮ ਕਾਰ ਤਾਂ ਰੋਜ਼, ਪਰ ਇਹ ਸੰਗਤ ਨਹੀਂ ਮਿਲਦੀ ਹੈਗੀ, ਅਤੇ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਨੂੰ ਸੰਗਤ ਨੂੰ ਟਾਈਮ ਦੇਣਾ ਚਾਹੀਦਾ, ਜਾਣਾ ਚਾਹੀਦਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਸੋਮਵਾਰ ਤੇਈ ਤਰੀਕ, ਅਤੇ ਦੇਖੋ ਜੀ ਕੱਲ੍ਹ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਗਏ ਸੀ ਦਰਸ਼ਨ ਕਰਨ, ਅਤੇ ਸਾਨੂੰ ਉੱਥੋਂ ਆਉਂਦਿਆਂ ਨੂੰ ਵੱਜ ਗਏ ਬਾਰਾਂ, ਅਤੇ ਫਿਰ ਵੀਡੀਓ ਨਹੀਂ ਆਉਂਦੀ ਹੈਗੀ ਹਨੇਰੇ 'ਚ ਸਹੀ। ਅਤੇ ਦੇਖੋ ਜੀ ਦਰਸ਼ਨ ਮੇਲੇ ਬਹੁਤ ਸੋਹਣੇ ਹੋਏ, ਬਹੁਤ ਵਧੀਆ ਹੋਏ ਆ। ਅਤੇ ਜਾਂਦੀ ਵਾਰੀ ਅਤੇ ਆਉਂਦੀ ਵਾਰੀ ਵੀ ਗੁਰਬਾਣੀ ਲੱਗੀ ਰਹੀ ਹੈ, ਅਤੇ ਬੜਾ ਵਧੀਆ ਸ਼ਾਂਤ ਮਾਹੌਲ ਅਤੇ ਬਹੁਤ ਸੋਹਣੇ ਦਰਸ਼ਨ ਹੋਏ ਆ। ਬਸ ਇੱਦਾਂ ਹੀ ਵਾਹਿਗੁਰੂ ਕਰੇ ਵੀ ਹਰ ਸਾਲ ਇੱਦਾਂ ਯਾਤਰਾ ਕਰੀਏ ਅਤੇ ਬਸ ਆਪਣੀ ਜਿਹੜੀ ਜ਼ਿੰਦਗੀ ਹੈਗੀ ਆ ਅਤੇ ਗੁਰੂਆਂ ਦੇ ਲੇਖੇ ਲਾਈਏ। ਦੇਖੋ ਜੀ ਸਾਰਾ ਕੁਛ ਇੱਥੇ ਛੱਡ ਜਾਣਾ ਇਨਸਾਨ ਨੇ ਹੈ ਨਾ, ਅਤੇ ਜਿਹੜਾ ਯਾਤਰਾ ਹੋ ਗਈ ਆ ਅਤੇ ਸਿਮਰ ਸਿਮਰਨ ਕਰਨਾ ਆਪਣਾ ਮਤਲਬ ਜ਼ਿੰਦਗੀ 'ਚ ਜਿਹੜਾ ਹੁੰਦਾ ਆ, ਅਤੇ ਇਹੀ ਨਾਲ ਜਾਣਾ, ਸਾਰਾ ਕੁਝ ਇੱਥੇ ਧਰਿਆ ਧਰਾਇਆ ਰਹਿ ਜਾਂਦਾ ਆ ਅਤੇ ਕੁਛ ਨਹੀਂ ਨਾਲ ਜਾਂਦਾ, ਸਿਰਫ ਸਿਮਰਨ ਰਹਿ ਜਾਂਦਾ। ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ ਨਹੀਂ ਵਿਹਲ ਮਿਲਦੀ ਹੈਗੀ ਜਾਣ ਦੀ, ਪਰ ਟਾਈਮ ਕੱਢ ਕੇ ਆਪਾਂ ਨੂੰ ਜਾਣਾ ਚਾਹੀਦਾ। ਅਤੇ ਵੀਡੀਓ ਹੋ ਜਾਣੀ ਲੰਬੀ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਾ। ਵੈਸੇ ਮੇਰੇ ਹਿਸਾਬ ਨਾਲ ਤਾਂ ਵਧੀਆ ਲੱਗਾ ਹੋਊਗਾ ਨਾ।